ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਜਿੰਨੇ ਵੀ ਮੇਰੇ ਵੀਰ ਬਾਹਰ ਅੰਦਰ ਅਮਰੀਕਾ ਕੈਨੇਡਾ 'ਚ ਬੈਠੇ ਆ, ਸਾਰੇ ਮੇਰੇ ਭਰਾ ਜਿੰਨੇ ਵੀ ਹੈਗੇ ਆ, ਆਹ ਬੇਨਤੀ ਕੀਤੀ ਜਾਂਦੀ ਆ ਬਾਈ ਭਾਨੇ ਵੱਲੋਂ ਵੀ ਅਤੇ ਸਾਡੇ ਪਿੰਡ ਵੱਲੋਂ ਵੀ, ਇਹ ਮੁੰਡੇ ਦੀ ਜ਼ਰੂਰ ਮਦਦ ਕੀਤੀ ਜਾਵੇ। ਪਿੰਡ ਉੱਪਲੀ, ਜ਼ਿਲਾ ਬਰਨਾਲਾ। ਬਾਈ ਜੀ ਨੂੰ ਕੈਂਸਰ ਦੀ ਸ਼ਿਕਾਇਤ ਹੈ, ਛੋਟੀ ਜਿਹੀ ਉਮਰ ਆ ਮੁੰਡੇ ਦੀ, 25-26 ਸਾਲ ਦੀ, ਅਤੇ ਬਹੁਤ ਔਖਾ ਗਾ ਜੀ ਇਹਨਾਂ ਦੀ। ਬਾਕੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਇਹਦੀ, ਇਹ ਮੁੰਡੇ ਦੀ ਭੈਣ ਸਾਡੇ ਇੱਥੇ ਪਿੰਡ ਵਿਆਹੀ ਵੀ ਸੀ, ਗੁਆਂਢ ਸਾਡੇ, ਅਤੇ ਇਹਨਾਂ ਦਾ ਉਹ ਭੈਣ ਦੇ ਘਰ ਵਾਲਾ ਹੁਣ ਉਹ ਵੀ ਗੁਜ਼ਰ ਗਿਆ ਜੀ। ਬਾਕੀ ਇਹਦੀ ਭੈਣ ਵੀ ਘਰੇ ਬੈਠੀ ਆ ਵਿਚਾਰੀ, ਬਹੁਤ ਦੁਖੀ ਆ। ਬਹੁਤ ਦੁੱਖ ਦੀ ਗੱਲ ਆ ਜਿਹੜੀ ਇਹ ਐਡੀ ਵੱਡੀ ਵਾਪਰੀ ਆ। ਮੈਂ ਵੀਡੀਓ ਦੇਖੀ ਸੀਗੀ ਭਾਨੇ ਸਿੱਧੂ ਦੀ, ਇਹ ਪਰਿਵਾਰ ਦੀ ਮਦਦ ਲਈ ਜੋ ਮੂਹਰੇ ਆਇਆ ਗਾ, ਬਹੁਤ ਬਹੁਤ ਧੰਨਵਾਦ। ਬਾਕੀ ਪਿੰਡ ਦੀ ਪੰਚਾਇਤ, ਪਿੰਡ ਦਾ ਸਾਥ ਚਾਹੀਦਾ ਗਾ। ਬਹੁਤ ਖਰਚਾ ਹੋਇਆ ਵਿਚਾਰਿਆਂ ਦਾ ਇਹਨਾਂ ਦਾ, ਬਹੁਤ ਬਹੁਤ ਪਰਮਾਤਮਾ ਨੇ ਬਹੁਤ ਜ਼ਿਆਦਾ ਧੱਕਾ ਕਰੀ ਜਾਂਦਾ ਗਾ। ਬਾਕੀ ਮਾਲਕ ਦੇ ਰੰਗ ਆ ਜੀ, ਕੁਛ ਨਹੀਂ ਕਹਿ ਸਕਦੇ ਆਪਾਂ ਇਹਦੇ 'ਚ। ਅਤੇ ਬਾਕੀ ਵੀਡੀਓ ਮੈਥੋਂ ਰਿਹਾ ਨਹੀਂ ਗਿਆ ਬਣਾਏ ਬਿਨਾਂ, ਬੋਲੇ ਬਿਨਾਂ, ਵੀ ਬਾਈ ਜੀ ਜਿੰਨੀ ਕੁ ਮਦਦ ਹੋ ਸਕਦੀ ਹੈ ਜ਼ਰੂਰ ਕਰੋ ਤੁਸੀਂ। 100, 50, 200 ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ ਹੈਗਾ। ਕਿਸੇ ਗਰੀਬ ਦੀ ਮਦਦ ਹੋ ਜੂ, ਕਿਸੇ ਦਾ ਬੱਚਾ ਬਚ ਜੂ, ਕਿਸੇ ਦੀ ਭੈਣ, ਕਿਸੇ ਦਾ ਭਰਾ, ਕਿਸੇ ਦਾ ਪੁੱਤ ਬਚ ਜੂਗਾ। ਆਪਣੇ 500-400 ਨਾਲ ਕੁਛ ਨਹੀਂ ਹੁੰਦਾ। ਸੋ ਇੱਕ ਵਾਰੀ ਫਿਰ ਬੇਨਤੀ ਹੈ ਵੀ ਜ਼ਰੂਰ ਮਦਦ ਕਰੋ ਮਾਂ ਦੀ, ਪੁੱਤ ਨੂੰ ਬਚਾਉਣ ਦੀ ਖਾਤਰ ਜੀ। ਧੰਨਵਾਦ ਜੀ।